Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਮੁੱਖ ਮੰਤਰੀ Bhagwant Mann ਨੇ ਪੰਜਾਬ ਦੀਆਂ ਲਿੰਕ ਸੜਕਾਂ ਬਾਰੇ ਕੀਤਾ ਵੱਡਾ ਐਲਾਨ, ਠੇਕੇਦਾਰਾਂ ਨੂੰ ਵੀ ਦਿੱਤੀ ਚੇਤਾਵਨੀ। ਅੱਜ ਬਿਕਰਮ ਮਜੀਠੀਆ ਦੀ ਨਿਆਂਇਕ ਹਿਰਾਸਤ ਹੋਵੇਗੀ ਖਤਮ, ਅਦਾਲਤ ਵੱਲੋਂ ਸੁਣਾਇਆ ਜਾ ਸਕਦਾ ਹੈ ਕੋਈ ਵੱਡਾ ਫੈਸਲਾ। ਰਾਜਵੀਰ ਜਵੰਦਾ ਦੀ ਹਾਲਤ ਅਜੇ ਵੀ ਨਾਜ਼ੁਕ, ਦਿਮਾਗ ਨਹੀਂ ਦੇ ਰਿਹਾ ਕੋਈ ਸੰਕੇਤ। ਸੁਖਬੀਰ ਸਿੰਘ ਬਾਦਲ ਨੇ ਕਿਸਾਨ ਆਗੂ ਬਲਬੀਰ ਸਿੰਘ ਰਾਜੇਵਾਲ ਨਾਲ ਕੀਤੀ ਮੁਲਾਕਾਤ, ਦਿੱਤਾ ਵੱਡਾ ਬਿਆਨ। ਹਾਈ ਕੋਰਟ ਨੇ ਪੁਲਿਸ ਵਿਭਾਗ 'ਚ ਤਰੱਕੀਆਂ ਦੇਣ ਦੇ ਮਾਮਲੇ 'ਚ ਡੀਜੀਪੀ ਪੰਜਾਬ ਨੂੰ ਦਿੱਤੀ ਨਸੀਹਤ, ਕਿਹਾ ਨਾ ਕਰੋ ਮਨਮਰਜ਼ੀ। ਸੀਐਮ Bhagwant Mann ਨੇ ਤਰਨਤਾਰਨ ਜਿਮਨੀ ਚੋਣ ਲਈ ਐਲਾਨਿਆ ਉਮੀਦਵਾਰ, ਹਰਮੀਤ ਸਿੰਘ ਸੰਧੂ ਨੂੰ ਮਿਲੀ ਜ਼ਿੰਮੇਵਾਰੀ। ਪੰਜਾਬ 'ਚ ਪਵੇਗਾ ਭਾਰੀ ਮੀਂਹ, ਮੌਸਮ ਵਿਭਾਗ ਨੇ ਜਾਰੀ ਕੀਤਾ ਅਲਰਟ। ਬਿਜਲੀ ਉਪਭੋਗਤਾਵਾਂ ਲਈ ਮਾਨ ਸਰਕਾਰ ਦਾ ਵੱਡਾ ਐਲਾਨ, 16 ਅਕਤੂਬਰ ਤੋਂ ਬਿਜਲੀ ਮਿਲੇਗੀ ਸਸਤੀ। ਪੰਜਾਬ ਰਾਜ ਸਹਿਕਾਰੀ ਖੇਤੀਬਾੜੀ ਵਿਕਾਸ ਬੈਂਕ ਨੂੰ ਹਾਈ ਕੋਰਟ ਤੋਂ ਲੱਗਿਆ ਝਟਕਾ, 1 ਲੱਖ ਰੁਪਏ ਦਾ ਲਗਾਇਆ ਜੁਰਮਾਨਾ। ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਵੱਲੋਂ ਵਰਕਿੰਗ ਕਮੇਟੀ ਦਾ ਐਲਾਨ, ਪਾਰਟੀ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਨੇ ਕਮੇਟੀ ਨੂੰ ਦਿੱਤੀ ਮਨਜ਼ੂਰੀ। ਪੰਜਾਬ ਦੇ ਮੁੱਖ ਮੰਤਰੀ Bhagwant Mann ਤਰਨਤਾਰਨ ਵਿਖੇ 19,000 ਕਿਲੋਮੀਟਰ ਤੋਂ ਵੱਧ ਲੰਬਾਈ ਦੀਆਂ ਪੇਂਡੂ ਲਿੰਕ ਸੜਕਾਂ ਦੇ ਰਿਪੇਅਰ ਅਪਗ੍ਰੇਡੇਸ਼ਨ ਕਰਨ ਦੇ ਕੰਮਾਂ ਦਾ ਨੀਂਹ ਪੱਥਰ ਰੱਖਣ ਪਹੁੰਚੇ। ਇਸ ਮੌਕੇ ਮੁੱਖ ਮੰਤਰੀ ਮਾਨ ਨੇ ਕਿਹਾ ਕਿ ਇਹ ਪੇਂਡੂ ਖੇਤਰਾਂ ਲਈ ਇਤਿਹਾਸਕ ਦਿਨ ਹੈ। ਉਹਨਾਂ ਦੱਸਿਆ ਕਿ ਸੜਕਾਂ ਦੀ ਰਿਪੇਅਰ ਦੀ ਜ਼ਿੰਮੇਵਾਰੀ 5 ਸਾਲ ਲਈ ਉਸ ਠੇਕੇਦਾਰ ਦੀ ਹੋਵੇਗੀ ਜਿਸ ਨੂੰ ਠੇਕਾ ਮਿਲੇਗਾ। ਉਹਨਾਂ ਨੇ ਕਿਹਾ ਕਿ ਸੜਕਾਂ ਵਧੀਆ ਅਤੇ ਚੌੜੀਆਂ ਬਣਾਈਆਂ ਜਾਣਗੀਆਂ। ਮੁੱਖ ਮੰਤਰੀ ਨੇ ਅੱਗੇ ਕਿਹਾ ਕਿ ਇਸ ਕੰਮ ਲਈ ਕੋਈ ਵੀ ਅਫਸਰ ਠੇਕੇਦਾਰ ਨੂੰ ਤੰਗ ਨਹੀਂ ਕਰੇਗਾ। ਮੁੱਖ ਮੰਤਰੀ Bhagwant Mann ਨੇ ਐਲਾਨ ਕੀਤਾ ਹੈ ਕਿ ਇਸ ਵਿਸ਼ਾਲ ਪ੍ਰੋਜੈਕਟ 'ਤੇ 3425 ਕਰੋੜ ਖਰਚ ਕੀਤੇ ਜਾਣਗੇ। ਇਹ ਰਕਮ, ਜੋ ਕਿ ਪੂਰੀ ਤਰ੍ਹਾਂ ਪੰਜਾਬ ਦੇ ਲੋਕਾਂ ਦੁਆਰਾ ਅਦਾ ਕੀਤੇ ਟੈਕਸਾਂ ਤੋਂ ਇਕੱਠੀ ਕੀਤੀ ਗਈ ਹੈ, ਰਾਜ ਦੇ ਹਰ ਕੋਨੇ ਤੱਕ ਇੱਕ ਵਧੀਆ ਸੜਕੀ ਨੈੱਟਵਰਕ ਤੱਕ ਪਹੁੰਚ ਪ੍ਰਦਾਨ ਕਰੇਗੀ। ਮੁੱਖ ਮੰਤਰੀ Bhagwant Mann ਨੇ ਕਿਹਾ ਕਿ ਬਣੀਆਂ ਜਾਂ ਮੁਰੰਮਤ ਕੀਤੀਆਂ ਜਾ ਰਹੀਆਂ ਸੜਕਾਂ ਲਈ ਜ਼ਿੰਮੇਵਾਰ ਠੇਕੇਦਾਰ ਹੁਣ 5 ਸਾਲਾਂ ਲਈ ਜ਼ਿੰਮੇਵਾਰੀ ਨਿਭਾਉਣਗੇ। ਜੇਕਰ ਕੋਈ ਸੜਕ ਨਿਰਧਾਰਿਤ ਸਮੇਂ ਤੋਂ ਪਹਿਲਾਂ ਅਸਫਲ ਹੋ ਜਾਂਦੀ ਹੈ ਤਾਂ ਠੇਕੇਦਾਰ ਨੂੰ ਬਲੈਕਲਿਸਟ ਕੀਤਾ ਜਾ ਸਕਦਾ ਹੈ ਤੇ ਉਸ ਦੀ ਅਦਾਇਗੀ ਰੋਕ ਦਿੱਤੀ ਜਾਵੇਗੀ। ਸ਼੍ਰੋਮਣੀ ਅਕਾਲੀ ਦਲ ਦੇ ਆਗੂ ਅਤੇ ਸਾਬਕਾ ਅਕਾਲੀ ਮੰਤਰੀ ਬਿਕਰਮ ਮਜੀਠੀਆ ਦੀ ਨਿਆਂਇਕ ਹਿਰਾਸਤ ਅੱਜ ਖਤਮ ਹੋ ਰਹੀ ਹੈ ਅਤੇ ਉਹਨਾਂ ਨੂੰ ਅੱਜ ਮੋਹਾਲੀ ਕੋਰਟ 'ਚ ਪੇਸ਼ ਕੀਤਾ ਜਾਵੇਗਾ। ਉਹਨਾਂ ਨੂੰ ਵੀਡੀਓ ਕਾਨਫਰੰਸਿੰਗ ਰਾਹੀਂ ਹੀ ਅਦਾਲਤ ਵਿੱਚ ਪੇਸ਼ ਕੀਤਾ ਜਾਣਾ ਹੈ। ਅੱਜ ਅਦਾਲਤ ਵੱਲੋਂ ਬਿਕਰਮ ਮਜੀਠੀਆ ਬਾਰੇ ਕੋਈ ਵੱਡਾ ਫੈਸਲਾ ਸੁਣਾਇਆ ਜਾ ਸਕਦਾ ਹੈ। ਪਿਛਲੇ ਦਿਨੀਂ ਬਿਕਰਮ ਮਜੀਠੀਆ ਨੂੰ 20 ਸਤੰਬਰ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ ਸੀ, ਜਿੱਥੇ ਅਦਾਲਤ ਨੇ ਬਿਕਰਮ ਮਜੀਠੀਆ ਬਾਰੇ ਫੈਸਲਾ ਸੁਣਾਉਂਦਿਆਂ ਉਹਨਾਂ ਦੀ ਨਿਆਂਇਕ ਹਿਰਾਸਤ ਵਿੱਚ 4 ਅਕਤੂਬਰ ਤੱਕ ਦਾ ਵਾਧਾ ਕਰ ਦਿੱਤਾ ਸੀ। ਇਸ ਦੌਰਾਨ ਵਿਜੀਲੈਂਸ ਬਿਊਰੋ ਨੇ ਪੰਜਾਬ ਵੱਲੋਂ ਮਜੀਠੀਆ ਦੇ ਵਕੀਲਾਂ ਨੂੰ ਚਾਰਜਸ਼ੀਟ ਦੀ ਕਾਪੀ ਵੀ ਸੌਂਪੀ ਸੀ। ਅਦਾਲਤ ਵਿੱਚ ਪੇਸ਼ੀ ਦੌਰਾਨ ਵਕੀਲਾਂ ਨੇ ਆਪਣੀ ਪੱਖਦਾਰੀ ਰੱਖੀ ਸੀ, ਪਰ ਹਿਰਾਸਤ ਵਧਾਉਣ ਦੇ ਫੈਸਲੇ ਨਾਲ ਮਜੀਠੀਆ ਨੂੰ 4 ਅਕਤੂਬਰ ਤੱਕ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ ਗਿਆ ਸੀ। ਦੱਸ ਦਈਏ ਕਿ ਪੰਜਾਬ ਵਿਜੀਲੈਂਸ ਬਿਊਰੋ ਨੇ ਪੰਜਾਬ ਦੇ ਸਾਬਕਾ ਮੰਤਰੀ ਨੂੰ 25 ਜੂਨ ਨੂੰ ਭ੍ਰਿਸ਼ਟਾਚਾਰ ਰੋਕੂ ਕਾਨੂੰਨ ਤਹਿਤ ਇੱਕ ਮਾਮਲੇ 'ਚ ਅੰਮ੍ਰਿਤਸਰ ਸਥਿਤ ਉਹਨਾਂ ਦੇ ਘਰ ਦੀ ਤਲਾਸ਼ੀ ਲੈਣ ਤੋਂ ਬਾਅਦ ਗ੍ਰਿਫਤਾਰ ਕਰਕੇ ਮੋਹਾਲੀ ਲਿਆਂਦਾ ਸੀ। ਮੋਹਾਲੀ ਅਦਾਲਤ ਨੇ ਉਹਨਾਂ ਨੂੰ ਵਿਜੀਲੈਂਸ ਬਿਊਰੋ ਅਧੀਨ 7 ਦਿਨਾਂ ਦੇ ਰਿਮਾਂਡ 'ਤੇ ਭੇਜ ਦਿੱਤਾ ਸੀ। ਇਸ ਤੋਂ ਬਾਅਦ ਮੁੜ ਤੋਂ ਅਦਾਲਤ ਨੇ 4 ਦਿਨਾਂ ਦਾ ਹੋਰ ਰਿਮਾਂਡ ਵਧਾ ਦਿੱਤਾ ਸੀ। 4 ਦਿਨਾਂ ਦੇ ਰਿਮਾਂਡ ਤੋਂ ਬਾਅਦ ਅਦਾਲਤ ਨੇ ਬਿਕਰਮ ਮਜੀਠੀਆ ਨੂੰ। ਪੰਜਾਬੀ ਗਾਇਕ ਰਾਜਵੀਰ ਜਵੰਦਾ ਦੀ ਸਿਹਤ ਲਗਾਤਾਰ ਵਿਗੜਦੀ ਜਾ ਰਹੀ ਹੈ। ਤਾਜ਼ਾ ਮੈਡੀਕਲ ਬੁਲੇਟਿਨ 'ਚ ਕਿਹਾ ਗਿਆ ਹੈ ਕਿ ਉਹ ਇਲਾਜ ਦੇ 7ਵੇਂ ਦਿਨ ਵੀ ਆਪਣੇ ਦਿਲ ਦੀ ਧੜਕਣ ਬਣਾਈ ਰੱਖਣ ਲਈ ਲਾਈਫ ਸਪੋਰਟ 'ਤੇ ਹਨ। ਰਾਜਵੀਰ ਦੇ ਸਿਰ ਅਤੇ ਰੀੜ੍ਹ ਦੀ ਹੱਡੀ 'ਤੇ ਗੰਭੀਰ ਸੱਟਾਂ ਲੱਗੀਆਂ ਹਨ। ਨਤੀਜੇ ਵਜੋਂ ਉਹਨਾਂ ਦੇ ਸਰੀਰ ਦਾ ਕੋਈ ਹੋਰ ਅੰਗ ਸਹੀ ਢੰਗ ਨਾਲ ਕੰਮ ਨਹੀਂ ਕਰ ਰਿਹਾ। ਹਾਲਾਂਕਿ ਉਹਨਾਂ ਦੇ ਲਈ ਪ੍ਰਾਰਥਨਾ ਕਰਨ ਵਾਲੇ ਲੋਕਾਂ ਦੀ ਗਿਣਤੀ ਵਧ ਰਹੀ ਹੈ। ਡਾਕਟਰਾਂ ਕੋਲ ਇਲਾਜ ਦੇ ਵਿਕਲਪ ਖਤਮ ਹੋ ਗਏ ਹਨ ਅਤੇ ਉਹਨਾਂ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਹੁਣ ਤੱਕ ਹਸਪਤਾਲ ਨੇ 6 ਮੈਡੀਕਲ ਬੁਲੇਟਿਨ ਜਾਰੀ ਕੀਤੇ ਹਨ, ਪਰ ਰਾਜਵੀਰ ਜਵੰਦਾ ਨੂੰ ਹੋਸ਼ ਨਹੀਂ ਆਇਆ ਅਤੇ ਉਹ ਗੱਲਬਾਤ ਕਰਨ ਵਿੱਚ ਅਸਮਰੱਥ ਹਨ। ਦੇਸ਼ ਭਰ ਦੇ ਗੁਰਦੁਆਰਿਆਂ ਵਿੱਚ ਵੀ ਉਹਨਾਂ ਦੀ ਤੰਦਰੁਸਤੀ ਲਈ ਅਰਦਾਸਾਂ ਕੀਤੀਆਂ ਜਾ ਰਹੀਆਂ ਹਨ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਕਿਸਾਨ ਆਗੂ ਬਲਬੀਰ ਸਿੰਘ ਰਾਜੇਵਾਲ ਦੀ ਸਿਹਤ ਦਾ ਹਾਲ ਜਾਣਨ ਉਹਨਾਂ ਦੇ ਸਮਰਾਲਾ ਸਥਿਤ ਘਰ ਪਹੁੰਚੇ। ਇਸ ਦੌਰਾਨ ਸੁਖਬੀਰ ਸਿੰਘ ਬਾਦਲ ਨੇ ਕਿਸਾਨ ਆਗੂ ਬਲਬੀਰ ਸਿੰਘ ਰਾਜੇਵਾਲ ਨਾਲ ਮੀਟਿੰਗ ਕੀਤੀ। ਇਹ ਮੀਟਿੰਗ ਲਗਭਗ 2.75 ਘੰਟੇ ਚੱਲੀ ਅਤੇ ਸਾਬਕਾ ਮੰਤਰੀ ਸਿਕੰਦਰ ਸਿੰਘ ਮਲੂਕਾ ਵੀ ਮੌਜੂਦ ਸਨ। ਮੀਟਿੰਗ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਉਹ ਬਲਬੀਰ ਸਿੰਘ ਰਾਜੇਵਾਲ ਦੀ ਸਿਹਤ ਦਾ ਹਾਲ ਚਾਲ ਜਾਣਨ ਲਈ ਪਹੁੰਚੇ ਸਨ। ਸੁਖਬੀਰ ਸਿੰਘ ਬਾਦਲ ਨੇ ਰਾਜੇਵਾਲ ਨਾਲ ਮੁਲਾਕਾਤ ਨੂੰ ਪਰਿਵਾਰਕ ਮਿਲਣੀ ਦੱਸਿਆ ਹੈ। ਉਹਨਾਂ ਕਿਹਾ ਕਿ ਬਲਬੀਰ ਸਿੰਘ ਰਾਜੇਵਾਲ ਦੇ ਮੇਰੇ ਪਿਤਾ ਪ੍ਰਕਾਸ਼ ਸਿੰਘ ਬਾਦਲ ਨਾਲ ਪਰਿਵਾਰਕ ਸੰਬੰਧ ਸਨ। ਜਦੋਂ ਵੀ ਉਹਨਾਂ ਨੂੰ ਖੇਤੀਬਾੜੀ ਜਾਂ ਪੰਜਾਬ ਬਾਰੇ ਸਲਾਹ ਦੀ ਲੋੜ ਹੁੰਦੀ ਸੀ ਤਾਂ ਪ੍ਰਕਾਸ਼ ਸਿੰਘ ਬਾਦਲ ਉਹਨਾਂ ਨਾਲ ਸਲਾਹ ਮਸ਼ਵਰਾ ਕਰਦੇ ਸਨ। ਸੁਖਬੀਰ ਬਾਦਲ ਨੇ ਕਿਹਾ ਕਿ ਮੈਂ ਖੇਤੀਬਾੜੀ, ਖੇਤੀ ਨੂੰ ਲਾਭਦਾਇਕ ਕਾਰੋਬਾਰ ਕਿਵੇਂ ਬਣਾਇਆ ਜਾਵੇ ਅਤੇ ਪੰਜਾਬ ਨੂੰ ਕਿਵੇਂ ਬਚਾਇਆ ਜਾਵੇ, ਇਸ ਬਾਰੇ ਚਰਚਾ ਕਰਨ ਲਈ ਵੀ ਆਇਆ ਸੀ। ਸੁਖਬੀਰ ਬਾਦਲ ਨੇ ਕਿਹਾ ਕਿ ਬਲਬੀਰ ਸਿੰਘ ਰਾਜੇਵਾਲ ਖੇਤੀਬਾੜੀ ਗਿਆਨ ਦਾ ਖਜ਼ਾਨਾ ਹਨ ਅਤੇ ਉਹ ਉਹਨਾਂ ਤੋਂ ਸਿੱਖਣ ਲਈ ਆਏ ਹਨ। ਕੋਈ ਰਾਜਨੀਤਿਕ ਚਰਚਾ ਨਹੀਂ ਹੋਈ। ਹਾਈ ਕੋਰਟ ਨੇ ਪੰਜਾਬ ਦੇ ਡੀਜੀਪੀ ਨੂੰ ਵਾਰੀ ਤੋਂ ਬਾਹਰ ਤਰੱਕੀਆਂ ਬਾਰੇ ਚੇਤਾਵਨੀ ਜਾਰੀ ਕੀਤੀ ਹੈ। ਹਾਈ ਕੋਰਟ ਨੇ ਕਿਹਾ ਕਿ ਜਦੋਂ ਤੁਹਾਡੇ ਕੋਲ ਕਿਸੇ ਨੂੰ ਵਾਰੀ ਤੋਂ ਬਾਹਰ ਤਰੱਕੀਆਂ ਦੇਣ ਦਾ ਅਧਿਕਾਰ ਹੈ, ਇਹ ਯੋਗਤਾ ਦੇ ਆਧਾਰ 'ਤੇ ਹੋਣਾ ਚਾਹੀਦਾ ਹੈ, ਮਨਮਾਨੇ ਢੰਗ ਨਾਲ ਨਹੀਂ। ਹਾਈ ਕੋਰਟ ਨੇ ਕਿਹਾ ਕਿ ਇਸ ਨਾਲ ਕੁਝ ਵਿਅਕਤੀਆਂ ਨੂੰ ਵਾਰੀ ਤੋਂ ਬਾਹਰ ਤਰੱਕੀਆਂ ਦੇਣ ਨਾਲ ਪੁਲਿਸ ਫੋਰਸ ਵਿੱਚ ਅਸੰਤੁਸ਼ਟੀ ਪੈਦਾ ਹੋ ਰਹੀ ਹੈ। ਹਾਈ ਕੋਰਟ ਨੇ ਇਸ ਮਾਮਲੇ ਸੰਬੰਧੀ ਦਾਇਰ ਦੋ ਪਟੀਸ਼ਨਾਂ ਦਾ ਨਿਪਟਾਰਾ ਕਰਦੇ ਹੋਏ ਇਹ ਟਿੱਪਣੀ ਕੀਤੀ ਹੈ। ਦੋ ਪੁਲਿਸ ਅਧਿਕਾਰੀਆਂ ਨੇ ਇਸ ਮਾਮਲੇ ਸੰਬੰਧੀ ਹਾਈ ਕੋਰਟ 'ਚ ਪਟੀਸ਼ਨਾਂ ਦਾਇਰ ਕੀਤੀਆਂ ਸਨ, ਜਿਸ 'ਚ ਕਿਹਾ ਗਿਆ ਸੀ ਕਿ ਉਹਨਾਂ ਦਾ ਪੂਰਾ ਸੇਵਾ ਕਰੀਅਰ ਸ਼ਾਨਦਾਰ ਰਿਹਾ ਹੈ ਅਤੇ ਉਹਨਾਂ ਨੂੰ ਕਈ ਪ੍ਰਸ਼ੰਸਾ ਪੱਤਰ ਮਿਲੇ ਹਨ। ਉਹਨਾਂ ਦੇ ਨਾਵਾਂ 'ਤੇ ਵੀ ਤਰੱਕੀ ਲਈ ਵਿਚਾਰ ਕੀਤਾ ਗਿਆ ਸੀ, ਹਾਲਾਂਕਿ ਉਹਨਾਂ ਨੂੰ ਤਰੱਕੀ ਨਹੀਂ ਦਿੱਤੀ ਗਈ ਸੀ। ਇਸ ਦੀ ਬਜਾਏ ਉਹਨਾਂ ਤੋਂ ਜੂਨੀਅਰ ਇੱਕ ਹੋਰ ਅਧਿਕਾਰੀ ਨੂੰ ਵੀ ਵਾਰੀ ਤੋਂ ਬਾਹਰ ਤਰੱਕੀ ਦਿੱਤੀ ਗਈ ਸੀ। ਇਸ ਬਾਰੇ ਹਾਈ ਕੋਰਟ ਨੇ ਪੰਜਾਬ ਦੇ ਡੀਜੀਪੀ ਨੂੰ ਕਿਹਾ ਕਿ ਨਿਯਮ 13.1 ਦੇ ਤਹਿਤ ਤੁਹਾਡੇ ਕੋਲ ਵਾਰੀ ਤੋਂ ਬਾਹਰ ਤਰੱਕੀਆਂ ਦੇਣ ਦਾ ਅਧਿਕਾਰ ਹੈ। ਇਸ ਸ਼ਕਤੀ ਦੀ ਵਰਤੋਂ ਪੂਰੀ ਵਿਵੇਕ ਨਾਲ ਅਤੇ ਯੋਗਤਾ ਦੇ ਆਧਾਰ 'ਤੇ ਕੀਤੀ ਜਾਣੀ ਚਾਹੀਦੀ ਹੈ, ਨਾ ਕਿ ਮਨਮਾਨੇ ਢੰਗ ਨਾਲ। ਜੇਕਰ ਮਨਮਾਨੇ ਢੰਗ ਨਾਲ ਵਰਤਿਆ ਜਾਂਦਾ ਹੈ ਤਾਂ ਇਸ ਨਾਲ ਪੁਲਿਸ ਫੋਰਸ ਦੇ ਅੰਦਰ ਅਸੰਤੁਸ਼ਟੀ ਵਧੇਗੀ। ਹਾਈ ਕੋਰਟ ਨੇ ਕਿਹਾ ਕਿ ਹਾਲਾਂਕਿ ਅਸੀਂ ਡੀਜੀਪੀ ਨੂੰ ਇਸ ਨਿਯਮ ਦੇ ਤਹਿਤ ਪਟੀਸ਼ਨਰ ਨੂੰ ਤਰੱਕੀ ਦੇਣ ਦਾ ਹੁਕਮ ਨਹੀਂ ਦੇ ਸਕਦੇ, ਪਰ ਅਸੀਂ ਉਹਨਾਂ ਨੂੰ ਇਸ ਨਿਯਮ ਨੂੰ ਸਹੀ ਭਾਵਨਾ, ਯੋਗਤਾ ਅਤੇ ਇਮਾਨਦਾਰੀ ਨਾਲ ਲਾਗੂ ਕਰਨ ਦੀ ਸਲਾਹ ਦਿੰਦੇ ਹਾਂ। ਤਰਨਤਾਰਨ ਜਿਮਨੀ ਚੋਣ ਨੂੰ ਲੈ ਕੇ ਆਮ ਆਦਮੀ ਪਾਰਟੀ ਨੇ ਆਪਣੇ ਉਮੀਦਵਾਰ ਦਾ ਐਲਾਨ ਕਰ ਦਿੱਤਾ ਹੈ। ਪੰਜਾਬ ਦੇ ਮੁੱਖ ਮੰਤਰੀ Bhagwant Mann ਵੱਲੋਂ ਹਰਮੀਤ ਸਿੰਘ ਸੰਧੂ ਨੂੰ ਆਪ ਦਾ ਉਮੀਦਵਾਰ ਐਲਾਨਿਆ ਗਿਆ ਹੈ। ਜ਼ਿਕਰਯੋਗ ਹੈ ਕਿ ਤਰਨਤਾਰਨ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਦਾ 27 ਜੂਨ 2025 ਨੂੰ ਦੇਹਾਂਤ ਹੋ ਗਿਆ ਸੀ। ਉਹ ਕਾਫੀ ਲੰਬੇ ਸਮੇਂ ਤੋਂ ਬਿਮਾਰੀ ਨਾਲ ਜੂਝ ਰਹੇ ਸਨ ਅਤੇ ਹਾਲਤ ਵਿਗੜਨ ਕਰਕੇ ਉਹਨਾਂ ਨੂੰ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਸੀ, ਜਿੱਥੇ ਉਹਨਾਂ ਦੀ ਮੌਤ ਹੋ ਗਈ ਸੀ ਅਤੇ ਤਰਨਤਾਰਨ ਤੋਂ ਵਿਧਾਇਕ ਦੀ ਸੀਟ ਖਾਲੀ ਹੋ ਗਈ ਸੀ, ਜਿਸ ਲਈ ਹੁਣ ਜਿਮਨੀ ਚੋਣ ਹੋਣੀ ਹੈ ਤੇ ਆਮ ਆਦਮੀ ਪਾਰਟੀ ਨੇ ਵੀ ਆਪਣਾ ਉਮੀਦਵਾਰ ਐਲਾਨ ਦਿੱਤਾ ਹੈ। ਮੁੱਖ ਮੰਤਰੀ Bhagwant Mann ਨੇ ਤਰਨਤਾਰਨ ਵਿਖੇ ਵੱਡਾ ਐਲਾਨ ਕਰਦਿਆਂ ਕਿਹਾ ਕਿ ਹਰਮੀਤ ਸਿੰਘ ਸੰਧੂ ਤਰਨਤਾਰਨ ਤੋਂ ਆਪ ਦੇ ਉਮੀਦਵਾਰ ਹੋਣਗੇ। ਭਾਰੀ ਬਰਸਾਤ ਤੋਂ ਬਾਅਦ ਆਏ ਹੜ੍ਹਾਂ ਦੀ ਮਾਰ ਤੋਂ ਅਜੇ ਪੰਜਾਬ ਉੱਭਰ ਨਹੀਂ ਸਕਿਆ, ਹੁਣ ਮੁੜ ਸੂਬੇ 'ਚ ਹੜ੍ਹ ਦਾ ਖਤਰਾ ਮੰਡਰਾਉਣ ਲੱਗਿਆ ਹੈ। ਮੌਸਮ ਵਿਭਾਗ ਦੀ ਤਾਜ਼ਾ ਭਵਿੱਖਬਾਣੀ ਮਗਰੋਂ ਰਣਜੀਤ ਸਾਗਰ ਡੈਮ ਤੋਂ ਰਾਵੀ ਦਰਿਆ 'ਚ ਫਿਰ ਵਾਧੂ ਪਾਣੀ ਛੱਡਣਾ ਸ਼ੁਰੂ ਕਰ ਦਿੱਤਾ ਗਿਆ ਹੈ। ਜਲ ਸਰੋਤ ਵਿਭਾਗ ਦੇ ਮੁੱਖ ਇੰਜੀਨੀਅਰਾਂ ਅਤੇ ਤਕਨੀਕੀ ਮਾਹਿਰਾਂ ਨੇ ਭਾਰਤੀ ਮੌਸਮ ਵਿਭਾਗ ਦੇ ਉੱਚ ਅਧਿਕਾਰੀਆਂ ਨਾਲ ਵਰਚੁਅਲ ਮੀਟਿੰਗ ਕਰਕੇ ਇਸ ਬਾਰੇ ਚਰਚਾ ਕੀਤੀ ਹੈ। ਮੀਡੀਆ ਰਿਪੋਰਟਾਂ ਮੁਤਾਬਿਕ ਪੰਜਾਬ ਲਈ ਅਕਤੂਬਰ ਦਾ ਪਹਿਲਾ ਹਫ਼ਤਾ ਚੁਣੌਤੀ ਭਰਿਆ ਰਹਿ ਸਕਦਾ ਹੈ। ਇਸ ਪਹਿਲੇ ਹਫ਼ਤੇ ਵਿੱਚ ਇੰਨਾ ਮੀਂਹ ਪੈਣ ਦੀ ਪੇਸ਼ੀਨਗੋਈ ਕੀਤੀ ਗਈ ਹੈ, ਜਿੰਨਾ ਪਿਛਲੇ 80 ਵਰ੍ਹਿਆਂ ਵਿੱਚ ਕਦੇ ਦਰਜ ਨਹੀਂ ਕੀਤਾ ਗਿਆ। ਮੌਸਮ ਵਿਭਾਗ ਅਨੁਸਾਰ ਅੱਜ ਰਾਤ ਤੋਂ ਬਾਰਿਸ਼ ਸ਼ੁਰੂ ਹੋਣ ਦੀ ਸੰਭਾਵਨਾ ਹੈ ਅਤੇ 6-7 ਅਕਤੂਬਰ ਨੂੰ ਭਾਰੀ ਤੋਂ ਬਹੁਤ ਭਾਰੀ ਬਾਰਿਸ਼ ਹੋਣ ਦਾ ਅਨੁਮਾਨ ਹੈ। ਮੌਸਮ ਵਿਭਾਗ ਨੇ ਪੰਜਾਬ 'ਚ ਇਹਨਾਂ 2 ਦਿਨਾਂ ਦੌਰਾਨ ਔਸਤ 110 ਮਿਲੀਮੀਟਰ, ਜੰਮੂ ਖੇਤਰ ਵਿੱਚ ਕਰੀਬ 120 ਮਿਲੀਮੀਟਰ ਅਤੇ ਹਿਮਾਚਲ ਪ੍ਰਦੇਸ਼ 'ਚ 160 ਤੋਂ 180 ਮਿਲੀਮੀਟਰ ਬਾਰਿਸ਼ ਹੋਣ ਦੀ ਭਵਿੱਖਬਾਣੀ ਕੀਤੀ ਹੈ। ਮੌਸਮ ਵਿਭਾਗ ਅਨੁਸਾਰ ਪੰਜਾਬ, ਹਰਿਆਣਾ ਅਤੇ ਚੰਡੀਗੜ੍ਹ ਦੇ ਵੱਖ-ਵੱਖ ਹਿੱਸਿਆਂ 'ਚ 6 ਅਤੇ 7 ਅਕਤੂਬਰ ਨੂੰ ਭਾਰੀ ਮੀਂਹ ਪਵੇਗਾ। ਪੰਜਾਬ ਦੇ ਖਾਸ ਕਰਕੇ ਪਠਾਨਕੋਟ, ਅੰਮ੍ਰਿਤਸਰ, ਤਰਨਤਾਰਨ, ਰੋਪੜ, ਜਲੰਧਰ, ਲੁਧਿਆਣਾ, ਪਟਿਆਲਾ, ਮੋਗਾ, ਮਾਨਸਾ, ਗੁਰਦਾਸਪੁਰ, ਬਰਨਾਲਾ ਤੇ ਬਠਿੰਡਾ 'ਚ ਭਾਰੀ ਮੀਂਹ ਪੈਣ ਦੀ ਸੰਭਾਵਨਾ ਜਤਾਈ ਗਈ ਹੈ। ਪੰਜਾਬ ਸਰਕਾਰ ਨੇ ਵੱਡਾ ਫੈਸਲਾ ਲੈਂਦਿਆਂ ਰਾਤ ਸਮੇਂ ਉਦਯੋਗਾਂ ਨੂੰ ਸਸਤੀ ਬਿਜਲੀ ਪ੍ਰਦਾਨ ਕਰਨ ਦਾ ਐਲਾਨ ਕੀਤਾ ਹੈ। ਇੱਕ ਸਰਕਾਰੀ ਬੁਲਾਰੇ ਅਨੁਸਾਰ ਇਹ ਬਿਜਲੀ 1 ਰੁਪਏ ਸਸਤੀ ਹੋਵੇਗੀ। ਇਹ ਸਹੂਲਤ ਤਾਂ ਹੀ ਮਿਲੇਗੀ ਜੇਕਰ ਉਦਯੋਗ ਰਾਤ 10 ਵਜੇ ਤੋਂ ਸਵੇਰੇ 6 ਵਜੇ ਤੱਕ ਚੱਲਦਾ ਹੈ। ਇਸ ਨਾਲ ਰਾਤ ਨੂੰ ਚੱਲਣ ਵਾਲੇ ਉਦਯੋਗਾਂ ਨੂੰ ਫਾਇਦਾ ਹੋਵੇਗਾ। ਇਹ ਹੁਕਮ 16 ਅਕਤੂਬਰ ਤੋਂ 1 ਮਾਰਚ ਤੱਕ ਲਾਗੂ ਹੋਵੇਗਾ। ਸਰਦੀਆਂ ਦੌਰਾਨ ਰਾਤ ਨੂੰ ਬਿਜਲੀ ਦੀ ਖਪਤ ਘੱਟ ਹੁੰਦੀ ਹੈ, ਇਸ ਲਈ ਬਿਜਲੀ ਰੈਗੂਲੇਟਰੀ ਕਮਿਸ਼ਨ ਨੇ ਇਹ ਫੈਸਲਾ ਲਿਆ ਹੈ। ਇਸ ਨਾਲ ਉਤਪਾਦਨ ਵੀ ਵਧੇਗਾ। ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਜਨਰਲ ਇਜਲਾਸ ਦੇ ਮਤੇ ਅਨੁਸਾਰ 41 ਮੈਂਬਰ ਵਰਕਿੰਗ ਕਮੇਟੀ ਦਾ ਐਲਾਨ ਕਰ ਦਿੱਤਾ ਗਿਆ ਹੈ। ਇਸ ਤੋਂ ਇਲਾਵਾ 15 ਸਪੈਸ਼ਲ ਇਨਵਾਈਟੀ ਬਣਾਏ ਗਏ ਹਨ। ਪਾਰਟੀ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਸੀਨੀਅਰ ਲੀਡਰਸ਼ਿਪ ਨਾਲ ਸਲਾਹ ਕਰਨ ਤੋਂ ਬਾਅਦ ਵਰਕਿੰਗ ਕਮੇਟੀ ਨੂੰ ਮਨਜ਼ੂਰੀ ਦਿੱਤੀ ਗਈ ਹੈ। ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਵੱਲੋਂ ਵਰਕਿੰਗ ਕਮੇਟੀ ਵਿੱਚ ਸਾਰੇ ਹੀ ਵਰਗਾਂ ਨੂੰ ਢੁਕਵੀਂ ਨੁਮਾਇੰਦਗੀ ਦਿੱਤੀ ਗਈ ਹੈ। ਵਰਕਿੰਗ ਕਮੇਟੀ 'ਚ ਪਹਿਲੀ ਵਾਰ ਨੌਜਵਾਨ ਵਰਗ ਨੂੰ ਵੱਡੇ ਪੱਧਰ 'ਤੇ ਨੁਮਾਇੰਦਗੀ ਮਿਲੀ ਹੈ। ਸਾਰੇ ਵਰਗਾਂ ਦਾ ਧਿਆਨ ਰੱਖਦੇ ਹੋਏ ਹਰ ਵਰਗ ਤੋਂ ਜੁਝਾਰੂ ਵਰਕਰਾਂ ਨੂੰ ਵਰਕਿੰਗ ਕਮੇਟੀ 'ਚ ਸ਼ਾਮਿਲ ਕੀਤਾ ਗਿਆ ਹੈ।
ਗੁਰੂ ਕੀ ਗੋਲਕ ਚੋਂ ਪੈਸੇ ਕੱਢ ਕੇ ਐਂ ਸੁੱਟ ਦਿੰਦਾ, ਆਹ ਲੋ ਮੈਂ ਦੇ ਗਿਆ, ਸਰਪੰਚ ਤੂੰ ਲੈ ਲਾ। ਬਾਅਦ 'ਚ ਸਰਪੰਚ ਨੂੰ ਗੱਡੀ 'ਚ ਬਿਠਾ ਦਿੰਦੇ ਨੇ, ਕਹਿੰਦੇ ਸਰਪੰਚ ਲਿਆ ਫੜਾ। ਐਂ ਹੁੰਦਾ ਹੈ, ਇਹਨੂੰ ਰੀਸਾਈਕਲ ਕਹਿੰਦੇ ਆ। ਉਹ ਦੱਸ ਦਿੰਦੇ ਨੇ, ਉਹ ਲਾਲ ਜੀ ਪੱਗ ਵਾਲਾ ਜਿਹੜਾ ਆਪਣਾ ਜੀ ਉਹਨੂੰ ਫੜਾ ਦਿਓ। ਉਹ ਲਿਆ ਵੀ ਆਹ ਲਾਲ ਜੀ ਪੱਗ ਵਾਲਾ ਮੁੰਡੇ ਨੂੰ ਬੁਲਾ, ਉਹਨੂੰ ਫੜਾ ਤੇ ਪੈਸੇ, ਬਾਅਦ 'ਚ ਉਹਨੂੰ ਗੱਡੀ 'ਚ ਬਿਠਾ ਲੈਂਦੇ ਮਗਰਲੀ 'ਚ, 3 ਕਿਲੋਮੀਟਰ ਜਾ ਕੇ ਉਹਨੂੰ ਕਹਿੰਦੇ ਲਿਆ ਫੜਾ ਬਈ। ਆ ਐਂ ਪੈਸੇ ਵੰਡੋਗੇ? ਐਂ ਦਰਿਆਵਾਂ ਨੂੰ ਕਹਿੰਦਾ ਮੈਂ 2-3 ਪੀਟਰ ਇੰਜਣਾਂ ਦਾ ਤੇਲ ਦੇਊਂਗਾ, ਡੀਜ਼ਲ। ਦਰਿਆ ਕਹਿੰਦਾ ਪਰਾਂ ਕਰ ਦਿਓ ਦਰਿਆ। ਯਾਰ 3 ਪੀਟਰ ਇੰਜਣਾਂ ਨਾਲ ਦਰਿਆ ਤੂੰ ਦਰਿਆ ਪਰਾਂ ਕਰ ਲਓਗੇ ਤੁਸੀਂ? ਫਿਰ ਕਹਿੰਦਾ ਸੁਖਬੀਰ ਬਾਦਲ ਕਹਿੰਦਾ, ਉਹਨੂੰ ਕਿਹੜਾ ਵਿਚਾਰੇ ਨੂੰ ਪਤਾ ਯਾਰ, ਜਿੰਨ ਮੰਦਬੁੱਧੀ ਹੈਗਾ ਉਹ ਹੈ ਜਨ ਤਾਂ ਪਿੰਡਾਂ 'ਚ ਸੰਗਲ ਲੱਗਦੇ ਆ ਯਾਰ। ਲੋਕ ਕਹਿੰਦੇ ਆ ਵੀ ਗੁਰਦੇਵ ਸਿੰਘ ਆਪਦੇ ਮੁੰਡੇ ਨੂੰ ਬੰਨ੍ਹ ਲੈ ਯਾਰ ਬੁਰਜੀ ਨਾਲ, ਕਿਸੇ ਦੇ ਰੋੜਾ ਰੂੜਾ ਨਾ ਮਾਰੇ। ਕਹਿੰਦਾ ਮੈਂ ਰਾਵੀ ਤੇ ਬਿਆਸ ਦੇ ਆਲੇ ਦੁਆਲੇ ਜਦੋਂ ਸਾਡੀ ਸਰਕਾਰ ਬਣ ਗਈ, ਵੱਡੇ ਵੱਡੇ ਕੰਕਰੀਟ ਦੀਆਂ ਕੰਧਾਂ ਕੱਢ ਦਾਂਗੇ। ਉਹ ਮੈਂ ਕਿਹਾ ਗਲੀਆਂ ਨਾਲੀਆਂ ਬਣੀਆਂ ਨਹੀਂ ਤੁਹਾਡੇ ਤੋਂ, ਤੁਸੀਂ ਦਰਿਆਵਾਂ ਨਾਲ ਮੱਥੇ ਲਾਓਗੇ? ਬੋਲੀ ਜਾਂਦਾ ਵਿਚਾਰਾ। ਆਥਣੇ ਘਰੇ ਪਹੁੰਚ ਜਾਂਦਾ, ਚਲੋ ਟਾਈਮ ਤੇ, ਚਲੋ ਕਿਸੇ ਦੇ ਰੋੜਾ ਰੂੜਾ ਨਹੀਂ ਮਾਰਦਾ, ਗਾਲਾਂ ਨਹੀਂ ਕੱਢਦਾ, ਚਲੋ ਤੁਰੇ ਫਿਰਦਾ ਰਹਿਣ ਦੋ, ਆਪਾਂ ਨੇ ਕੀ ਲੈਣਾ। ਹਾਰ ਗਏ ਨਾ, ਬੁਰੀ ਤਰ੍ਹਾਂ ਹਾਰ ਗਏ, ਸਾਰਾ ਤਾਂ ਕੋੜਮਾ ਹੀ ਹਾਰ ਗਿਆ ਇਹਨਾਂ ਦਾ।
ਗਾਲਾਂ ਮੈਨੂੰ ਕੱਢਣ ਲੱਗ ਜਾਂਦਾ ਜਿਹੜਾ ਆਉਂਦਾ, ਉਹ ਬਾਜਵੇ ਹੋਰੀ, ਰੰਧਾਵੇ ਹੋਰੀ, ਜਿਹੜਾ ਤੜਕੇ ਉੱਠ ਕੇ Bhagwant Mann, Bhagwant Mann. मेरी हस्ती मिटाने की चाहत में, मेरी हस्ती मिटाने की चाहत में ना जाने कितनों के वजूद खत्म हो गए। हमारे ਵੱਡੇ ਵੱਡੇ ਜਿਹੜੇ ਆਪਣੇ ਆਪ ਨੂੰ ਕਹਾਉਂਦੇ ਸੀ ਵੀ ਸਾਨੂੰ ਤਾਂ ਤੁਸੀਂ ਕੀ ਕਰ ਲਓਗੇ, ਐਦਾਂ ਮੁੱਛਾਂ ਤੇ ਹੱਥ ਫੇਰਦੇ ਸੀ। ਹੁਣ ਕਦੇ ਵੈਸੀ ਜਾਏ ਉਹ ਨਾਭੇ, ਵੈਸੀ ਕਾ ਮਿਲਣ ਆਏ ਸੀ ਇਧਰ ਕਿਸੇ ਹੋਰ ਨੂੰ, ਚਲੋ ਇੱਥੇ ਦੇਖ ਚੱਲਦੇ ਆਂ। ਹੁਣ ਆਪਣੀਆਂ ਚੀਕਾਂ ਨਿਕਲੀਆਂ ਪਈਆਂ ਬਾਈ ਜੀ। ਤੁਸੀਂ ਜੈਨੋਸਾਈਡ ਕੀਤਾ, ਨਸਲਾਂ ਬਰਬਾਦ ਕਰਤੀਆਂ ਚਿੱਟੇ ਨਾਲ ਸਾਡੀਆਂ। ਤੁਸੀਂ ਸਰਕਾਰੀ ਗੱਡੀਆਂ 'ਚ, ਲਾਲ ਬੱਤੀ ਵਾਲੀਆਂ ਗੱਡੀਆਂ ਚਿੱਟਾ ਜਾਂਦਾ ਸੀ, ਕੋਈ ਰੋਕ ਨਹੀਂ ਸਕਦਾ ਸੀ, ਪੁਲਿਸਾਂ ਦੀ ਹਿੰਮਤ ਨਹੀਂ ਪੈਂਦੀ ਸੀ। ਕਿੱਥੋਂ ਆ ਗਿਆ ਫਿਰ ਇੰਨਾ ਪੈਸਾ? ਕਿੱਥੋਂ ਬਣ ਗਈਆਂ ਇੰਨੀਆਂ ਪ੍ਰਾਪਰਟੀਆਂ? ਸਾਡੇ ਨੌਜਵਾਨ ਪੁੱਤਾਂ ਦੀ ਲਾਸ਼ਾਂ ਤੇ ਬਣਾਈਆਂ ਨੇ ਇਹਨਾਂ ਨੇ। ਤੇ ਜਦੋਂ ਉਹਨੂੰ ਫੜ ਲਿਆ, ਸਾਰੇ ਹੀ ਉਹਦੇ ਹੱਕ 'ਚ ਆ ਗਏ। ਕਿੱਡੇ ਵੱਡੇ ਵੱਡੇ ਭੇਤ ਖੁੱਲੇ ਨੇ। ਕੈਪਟਨ ਅਮਰਿੰਦਰ ਉਹਦੇ ਹੱਕ 'ਚ ਆ ਗਿਆ, ਬਾਜਵਾ ਉਹਦੇ ਹੱਕ 'ਚ ਆ ਗਿਆ, ਰੰਧਾਵੇ ਹੋਰੀ ਉਹਦੇ ਹੱਕ 'ਚ ਆ ਗਏ, ਚੰਨੀ ਉਹਦੇ ਹੱਕ 'ਚ ਆ ਗਿਆ, ਖਹਿਰਾ ਉਹਦੇ ਹੱਕ 'ਚ ਆ ਗਿਆ। ਅਕਾਲੀ ਦਲ ਤਾਂ ਚਲੋ ਇੱਕ ਬੰਦੇ ਦੇ ਕਿਉਂ ਤਾਂ ਹੈ ਹੀ ਚਿੱਟੇ ਦੇ ਹੱਕ 'ਚ, ਉਹਨਾਂ ਦਾ ਬੰਦਾ ਹੀ ਸੀ ਉਹ। ਉਹ ਆ ਗਏ। ਯਾਰ ਕੌਣ ਰਹਿ ਗਿਆ ਫਿਰ ਇੱਥੇ? ਸਾਰੇ ਉਹਦੇ ਹੱਕ 'ਚ ਆ ਗਏ। ਹੱਦ ਹੈ ਯਾਰ। ਸੋ ਵੀਰੋ, ਆਪਾਂ ਇਹਨਾਂ ਨੂੰ ਪਛਾਣ ਲਈਏ। ਬੜੀ ਮੁਸ਼ਕਲ ਨਾਲ ਆਮ ਲੋਕਾਂ ਦੀ ਸਰਕਾਰ ਆਈ ਹੈ, ਬੜੀ ਮੁਸ਼ਕਲ ਨਾਲ ਇਮਾਨਦਾਰ ਸਰਕਾਰ ਆਈ ਹੈ ਜਿਹੜੀ ਲੋਕਾਂ ਦੇ ਕੰਮ ਕਰਦੀ ਹੈ। 55,000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ, 55,000 ਸਰਕਾਰੀ ਨੌਕਰੀਆਂ, ਔਰ 1 ਰੁਪਈਆ ਵੀ ਕਿਸੇ ਦਾ ਲੱਗਿਆ ਹੋਵੇ ਜਾਂ ਇੱਕ ਕੋਈ ਸਿਫਾਰਿਸ਼ ਕੀਤੀ ਹੋਵੇ ਕਿਸੇ ਐਮਐਲਏ ਦੀ। ਪਹਿਲਾਂ ਟੈਚੀਆਂ ਤੋਂ ਬਿਨਾਂ ਨੌਕਰੀਆਂ ਨਹੀਂ ਮਿਲਦੀਆਂ ਸੀ, ਟੈਚੀ ਭਰ ਕੇ ਦਿਓ ਤਾਂ ਨੌਕਰੀ ਮਿਲੂਗੀ। ਉਹ ਕੰਮ ਬੰਦ ਹੋ ਗਿਆ। ਟੇਲਾਂ ਤੇ ਪਾਣੀ ਪਹੁੰਚ ਗਿਆ, ਕੱਸੀਆਂ, ਰਜਵਾਹੇ, ਸੂਏ ਜਿਹੜੇ ਬੰਦ ਪਏ ਸੀ ਚਲਾ ਲਏ। ਬਿਜਲੀ ਦਿਨੇ ਆਉਂਦੀ ਹੈ, ਖੇਤਾਂ ਵਾਲੀ ਬਿਜਲੀ ਆਉਂਦੀ ਹੈ ਨਾ ਦਿਨੇ, ਉਹੀ ਟਰਾਂਸਫਾਰਮਰ ਨੇ, ਉਹੀ ਜੈਂਪਰ ਨੇ, ਉਹੀ ਗ੍ਰਿਡ ਨੇ, ਉਹੀ ਖੰਭੇ ਨੇ, ਉਹੀ ਤਾਰਾਂ ਨੇ। ਹੁਣ ਕਿਵੇਂ ਆਉਂਦੀ ਹੈ ਫਿਰ? ਆ ਗੋਇੰਦਵਾਲ ਸਾਹਿਬ ਵਾਲਾ ਥਰਮਲ ਪਲਾਂਟ ਖਰੀਦ ਲਿਆ, ਗੁਰੂ ਅੰਗਦ ਦੇਵ ਪਾਵਰ ਪਲਾਂਟ ਉਹਦਾ ਨਾਮ ਰੱਖਿਆ। ਪਹਿਲਾਂ ਜੀਵੀਕੇ ਦਾ ਸੀ, ਜੀਵੀਕੇ ਕੰਪਨੀ ਦਾ ਸੀ। ਕਦੇ ਸੋਚਿਆ ਪਹਿਲਾਂ ਤੁਸੀਂ ਕਿ ਸਰਕਾਰ ਆਊਗੀ ਤੇ ਪ੍ਰਾਈਵੇਟ ਅਦਾਰਿਆਂ ਨੂੰ ਖਰੀਦ ਲੂਗੀ ਸਰਕਾਰ? ਸਰਕਾਰ ਤਾਂ ਵੇਚਦੀ ਹੁੰਦੀ ਹੈ।
ਮਾਤਾ ਜੀ ਕੋਲ ਬੈਠ ਕੇ ਆਏ ਹਾਂ।
ਮਾਤਾ ਜੀ ਨੂੰ ਮਿਲ ਕੇ ਆਏ ਹਾਂ ਔਰ ਰਾਜਵੀਰ ਜਵੰਦਾ ਸਾਹਿਬ ਜੋ ਜਿਨ੍ਹਾਂ ਦੀ ਵਜ੍ਹਾ ਨਾਲ ਸਾਰੀ ਦੁਨੀਆ ਦੀ ਜਾਨ ਮੁੱਠ ਚ ਆਈ ਹੋਈ ਹੈ, ਸਾਰੇ ਕੰਸਰਨਡ ਆ, ਉਹਨਾਂ ਨੂੰ ਵੀ ਮੈਂ ਦੇਖ ਕੇ ਆਇਆ ਉੱਪਰ, ਬਕਾਇਦਾ ਉਹਨਾਂ ਦੇ ਰੂਮ 'ਚ ਉਹਨਾਂ ਦੇ ਜਾ ਕੇ ਦੇਖ ਕੇ ਆਇਆ। ਗੱਲ ਇਹ ਹੈ ਕਿ ਸਾਰੀ ਦੁਨੀਆ ਦੇ ਮਾਂ ਪਿਓ ਆਪਣਾ ਬੱਚੜਾ ਸਮਝ ਕੇ, ਮਾਂ ਵੀ ਪਿਓ ਵੀ, ਸਾਰੀ ਦੁਨੀਆ ਦੇ ਮੈਂ ਕਹਿ ਰਿਹਾ, ਸਾਰੀਆਂ ਭੈਣਾਂ ਆਪਣਾ ਵੀਰ ਸਮਝ ਕੇ, ਸਾਰੇ ਬੱਚੇ ਆਪਣਾ ਵੀਰ ਸਮਝ ਕੇ ਉਹਨਾਂ ਲਈ ਦੁਆਵਾਂ ਕਰ ਰਹੇ ਆ। ਕਹਿੰਦੇ ਹੁੰਦੇ ਨਾ ਕਿ ਸਾਰਾ ਲੋਕ ਸਿਆਣੇ ਆ, ਸਮਝਾਉਣ ਦੀ ਲੋੜ ਨਹੀਂ। ਆਮ ਹੀ ਇਹ ਗੱਲ ਹੈ ਕਿ ਜਦੋਂ ਦੁਆ ਵੀ ਦੇਣੀ ਚਾਹੀਦੀ ਆ, ਲੇਕਿਨ ਦੁਆ 'ਚ ਵੀ ਅਸਰ ਆ, ਤੇ ਅਰਦਾਸ ਤੇ ਸਾਰਾ ਜਹਾਨ ਹੀ ਕਰ ਰਿਹਾ। ਪਤਾ ਨਹੀਂ ਕੀ ਨਜ਼ਰ ਲੱਗ ਗਈ ਆ ਮਿਊਜ਼ਿਕ ਇੰਡਸਟਰੀ ਨੂੰ ਔਰ ਪੰਜਾਬੀ ਫਿਲਮ ਇੰਡਸਟਰੀ ਨੂੰ, ਲਗਾਤਾਰ ਕੋਈ ਨਾ ਕੋਈ ਹੋਇਆ ਜਾਂਦਾ। ਪਰ ਮੈਂ ਅਰਦਾਸ ਕਰਦਾ, ਹੇ ਸੱਚਾ ਪਾਤਸ਼ਾਹ, ਮੈਂ ਹੁਣੇ ਉਹਨਾਂ ਦੇ ਮਾਤਾ ਜੀ ਨੂੰ ਮਿਲ ਕੇ ਆਇਆ। ਕਹਿੰਦੇ ਹੁੰਦੇ ਰੱਬ 70 ਮਾਵਾਂ ਜਿੰਨਾ ਪਿਆਰ ਕਰਦਾ। ਐ ਮੇਰਿਆ ਮਾਲਕਾ, ਮਾਂ ਦੀ ਝੋਲੀ 'ਚ ਖੈਰ ਪਾ ਦੇ, ਉਹਨਾਂ ਭੈਣਾਂ ਦਾ ਵੀਰ ਵਾਪਸ ਕਰ ਦੇ, ਉਹਨਾਂ ਨਿੱਕੇ ਨਿੱਕੇ ਬੱਚਿਆਂ ਦਾ ਵਾਪਸ ਕਰ ਦੇ ਪਿਓ, ਉਹਨਾਂ ਦੇ ਘਰੋਂ ਸਾਡੀ ਬੇਟੀ, ਉਹਦੇ ਤੇ ਤਰਸ ਕਰ, ਰਹਿਮ ਕਰ। ਜਿੱਥੇ ਸਾਰਾ ਜਹਾਨ ਕਰ ਰਿਹਾ, ਮੇਰਾ ਇੱਕ ਮਸ਼ਵਰਾ ਆ ਸਾਰੇ ਪੰਜਾਬੀ ਮਿਊਜ਼ਿਕ ਇੰਡਸਟਰੀ ਔਰ ਪੰਜਾਬੀ ਫਿਲਮ ਇੰਡਸਟਰੀ ਨੂੰ ਕਿ ਜਲਦੀ ਠੀਕ ਹੋ ਕੇ ਜਦੋਂ ਆਵੇ ਰਾਜਵੀਰ ਜਵੰਦਾ ਸਾਹਿਬ, ਤੇ ਆਪਾਂ ਸ਼ੁਕਰਾਨੇ ਦਾ ਅਖੰਡ ਪਾਠ ਸਾਰੇ ਜਣੇ ਰਲ ਕੇ ਇੱਕ ਜਗ੍ਹਾ ਕਰਵਾਈਏ। ਤੇ ਉਸ ਤੋਂ ਬਾਅਦ ਮੈਨੂੰ ਲੱਗਦਾ ਜਿੱਦਾਂ ਨਜ਼ਰ ਜਿਹੀ ਲੱਗ ਗਈ ਹੈ, ਖੂਬਸੂਰਤ ਹੀ ਉਹ ਇੰਨਾ ਆ ਦੇਖਣ ਨੂੰ, ਤੁਸੀਂ ਸਾਰੇ ਦੇਖਦੇ ਹੋ ਟੀਵੀ 'ਚ, ਉਹ ਇੰਨਾ ਫੱਬਦਾ ਆ, ਕੋਈ ਨਜ਼ਰ ਜਿਹੀ ਲੱਗ ਗਈ ਆ। ਬਾਕੀ ਫਿਲਮ ਇੰਡਸਟਰੀ ਵੀ, ਬਾਕੀ ਕਲਾਕਾਰਾਂ ਤੇ ਵੀ ਕੋਈ ਜਿੱਦਾਂ ਭਾਰੀ ਹੁੰਦੀ ਹੈ। ਹੁਣ ਸਮੇਂ ਬਦਲ ਗਿਆ, ਪਿੱਛੇ ਪਿੰਡਾਂ 'ਚ ਡੰਗਰਾਂ ਨੂੰ ਵੀ ਕੋਈ ਪ੍ਰੋਬਲਮ ਆਉਣੀ ਤੇ ਸਾਰੇ ਰਲ ਕੇ ਅਖੰਡ ਪਾਠ ਕਰਾਉਂਦੇ ਹੁੰਦੇ ਸੀ। ਤੇ ਮੈਂ ਚਾਹਾਂਗਾ ਉਹ ਠੀਕ ਠਾਕ ਹੋ ਕੇ ਆ ਜਾਵੇ, ਸ਼ੁਕਰਾਨੇ ਦਾ ਪਹਿਲਾਂ ਕਰਾਈਏ, ਫਿਰ ਕਲਾਕਾਰਾਂ ਲਈ, ਮਿਊਜ਼ਿਕ ਇੰਡਸਟਰੀ ਲਈ, ਪੰਜਾਬੀ ਫਿਲਮ ਇੰਡਸਟਰੀ ਲਈ ਵੀ ਅਖੰਡ ਪਾਠ ਕਰਾਈਏ। ਬਾਕੀ ਮੈਂ ਇਹੀ ਕਹਿਣਾ, ਐ ਦੋ ਜਹਾਨ ਦਿਆ ਵਾਲੀਆ, ਤੇਰੇ ਕਬਜ਼ਾ ਕੁਦਰਤ 'ਚ ਸਾਡੀ ਸਭ ਦੀ ਜਾਨ ਹੈ। ਤੇ ਇੱਕ ਮਸ਼ਵਰਾ ਆ, ਜਿਹੜੀ ਸਾਰੀ ਦੁਨੀਆ ਉਹਨਾਂ ਲਈ ਅਰਦਾਸ ਕਰ ਰਹੀ, ਮੈਂ ਇਕੱਲਾ ਨਹੀਂ, ਸਾਰਾ ਜਹਾਨ ਹੀ ਅਰਦਾਸ ਕਰ ਰਿਹਾ। ਜੇ ਦੋ ਦੋ ਚਾਰ ਚਾਰ ਦਿਨ ਵੀ ਦਈਏ ਉਹਨੂੰ ਉਮਰ ਦੇ ਆਪਣੇ ਚੋਂ, ਜਿੱਥੇ ਅਰਦਾਸ ਕਰ ਰਹੇ, ਇੱਕ ਮੇਰਾ ਮਸ਼ਵਰਾ ਆ, ਜੇ ਤੇ ਕੋਈ ਇਕੱਲਾ ਹੋਵੇ ਕਿਸੇ ਦਾ ਤੇ ਕੁਝ ਸਾਲ ਦਵੇ, ਪਰ ਉਹਨੂੰ ਤੇ ਕਰੋੜਾਂ ਹੀ ਪਿਆਰ ਕਰਦੇ ਲੋਕ। ਜੇ ਯਾਰ ਆਪਾਂ ਦੋ ਦੋ ਦਿਨ ਵੀ ਮਾਲਕ ਨਾਲ ਹੋਈ ਹੋਈ ਡੀਲ ਹੀ ਕਰ ਲਈਏ ਸੋਹਣੇ ਰੱਬ ਨਾਲ, ਖਰੇ ਮੰਨੀ ਜਾਵੇ ਇਸ ਅਦਾ ਤੇ ਕਿ ਸਾਡੇ ਥੋੜ੍ਹੇ ਥੋੜ੍ਹੇ ਦਿਨ ਲੈ ਲਾ, ਸਾਰਾ ਜਿਹੜਾ ਵੀ ਅਰਦਾਸ ਕਰਦਾ ਉਹ ਕਵੇ ਇਹਨੂੰ ਉਮਰ ਦੇ ਦੇ, ਝੋਲੀ ਮਾਂ ਦੀ ਝੋਲੀ 'ਚ ਖੈਰ ਪਾ ਦੇ, ਭੈਣਾਂ ਦਾ ਵੀਰ ਵਾਪਸ ਆ ਜਾਵੇ। ਸ਼ਾਇਦ ਇਸ ਤਰ੍ਹਾਂ ਮਾਲਕ ਇਹ ਇਸ ਤਰ੍ਹਾਂ ਹੋ ਜਾਏ, ਕਿਉਂਕਿ ਕਰਿਸ਼ਮੇ ਹੋਣ ਲਈ ਆ, ਕਰਮ ਹੋਣ ਲਈ ਆ, ਉਹਦੀ ਫਿਤਰਤ ਹੀ ਰਹਿਮ ਕਰਨਾ ਹੈ, ਉਹਨੂੰ ਤਦੇ ਰਹੀਮ ਕਰੀਮ ਕਹਿੰਦੇ ਆ। ਗੁਰੂ ਨਾਨਕ ਪਾਤਸ਼ਾਹ ਰਹਿਮ ਕਰੇ ਤੁਹਾਡੇ ਸਾਰਿਆਂ ਤੇ, ਮੇਰੀ ਇਹੀ ਅਰਦਾਸ ਹੈ, ਜਲਦੀ ਕੋਈ ਅੱਛੀ ਖਬਰ ਆਵੇ।